ਦੇਖ ਰਿਹਾ ਕਿ ਦੋ ਚਾਰ ਹੁੰਦੇ ਆ ਜਿਹੜੇ ਕਾਰਡ ਦੇ ਕੇ ਫੋਟੋ ਪਾ ਦਿੰਦੇ, ਪਰ ਹੋਰ ਪਾਸੋਂ ਕੋਈ ਨਹੀਂ ਆਉਂਦੇ। ਇਹਦੇ ਨਾਲ ਕੀ ਹੁੰਦਾ ਵਾ ਕਿ ਜਦੋਂ ਤੁਸੀਂ ਆਉਂਦਾ, ਤਾਂ ਇਸ ਕਰਕੇ ਮੇਰੀ ਬੇਨਤੀ ਹੈ ਵੀ ਤੁਸੀਂ ਉਹ ਵੀ ਜ਼ਰੂਰ ਦੇਖੋ। ਕੋਈ ਕਾਉਂਸਲਰ ਤੁਹਾਡੇ ਏਰੀਆ ਦਾ ਤੁਹਾਡੇ ਨਾਲ ਪਿਆਰ ਉਹਦਾ ਵਧੀਆ ਹੁੰਦਾ, ਅਗਲਾ ਕਹੂਗਾ ਤੁਸੀਂ ਇੰਨਾ ਵੱਡਾ ਸਮਾਗਮ ਕਰ ਰਹੇ ਹੋ ਫਿਰ ਅਸੀਂ ਪਾਰਟੀ ਦੀ ਕੋਈ ਗੱਲ ਨਹੀਂ ਆ, ਇਹ ਭੁੱਲ ਜਾਓ ਬਿਲਕੁਲ ਕਿਉਂਕਿ ਇਹ ਅਕਾਲੀ ਦਲ ਦਾ ਵਾ, ਇਹ ਭਾਜਪਾ ਦਾ ਵਾ, ਜਾਂ ਇਹ ਆਪ ਦਾ ਹੈਗਾ, ਜਾਂ ਕੋਈ ਬੀਐਸਪੀ ਦਾ ਹੈਗਾ, ਉਹ ਸਾਰੇ ਸਾਡੇ ਸਤਿਕਾਰਯੋਗ ਹੈ। ਔਰ ਇਹ ਧਾਰਮਿਕ ਸਮਾਗਮ, ਉਹ ਧਾਰਮਿਕ ਸਮਾਗਮ ਦੇ ਵਿੱਚ ਸਭ ਦਾ ਜੀ ਆਇਆਂ ਨੂੰ। ਜਿੰਨੇ ਵੀ ਤੁਸੀਂ ਉਹਨਾਂ ਨੂੰ ਕਾਰਡ ਦੇ ਸਕਦੇ ਹੋ। ਕਾਰਡ ਤੋਂ ਕਿੰਨੀ ਵਾਰੀ ਹੁੰਦਾ ਕਿ ਆਪਾਂ ਜਾ ਨਹੀਂ ਸਕਦੇ ਔਰ ਕਿੰਨੇ ਜਿਹੜੇ ਲੋਕ ਹੈ ਨਾ ਉਹ ਮਿਲਦੇ ਨਹੀਂ। ਉਹਦੇ ਲਈ ਅਸੀਂ ਇੱਕ WhatsApp ਉਹ ਬਣਾਇਆ ਹੋਇਆ ਮੈਸੇਜ, WhatsApp ਤੇ ਕਾਰਡ ਹੈਗਾ, ਮੈਂ ਤੁਹਾਡੇ ਉੱਤੇ ਇਹਨਾਂ ਨੂੰ ਮਤੰਗ ਸਾਹਿਬ ਨੂੰ ਕਹਿ ਕੇ ਤੁਹਾਡੇ ਉੱਤੇ ਭੇਜ ਦਾਂਗਾ। ਤਾਂ ਉਹਨੂੰ ਪਹਿਲਾਂ ਕਾਰਡ ਭੇਜੋ, ਉਸ ਤੋਂ ਬਾਅਦ ਉਹਨੂੰ ਫੋਨ ਕਰੋ। ਆਪਣੇ ਇੱਕ ਇੱਕ ਦੋ ਦੋ ਮਿੰਟ ਦੇ ਵਿਚਾਰ ਜ਼ਰੂਰ, ਉਹ ਵਿਚਾਰ ਜਿਹੜੇ ਸਾਨੂੰ ਸਮਾਗਮ ਦੇ ਵਿੱਚ ਕੰਮ ਆਵੇ, ਕਿਉਂਕਿ ਕਈ ਵਾਰੀ ਬਾਅਦ ਤਾਂ ਮੈਂ ਇਹ ਕਹਿੰਦਾ ਉਸ ਤੋਂ ਪਹਿਲੇ ਹੀ ਆਪਣਾ ਸਾਰਾ ਹੋ ਜਾਵੇ, ਬਾਅਦ ਚ ਨਾ ਕੋਈ ਜਾਵੇ, ਤਾਂ ਜੋ ਉਹਨੂੰ ਆਪਾਂ ਅਪਲਾਈ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਬਾਬਾ ਵੀਰ ਸੁਰੇਸ਼ ਰਵੀ ਬਾਲੀ ਸਾਹਿਬ, ਦੋ ਮਿੰਟ। ਉਹ ਮੋਨੂ ਜੀ ਕਿੱਥੇ ਨੇ?
ਨਿਰਭੈ
ਭਗਵਾਨ ਵਾਲਮੀਕੀ ਮਹਾਰਾਜ।
वाल्मीकि धर्म का वाल्मीकि धर्म का ਜੋ ਬੋਲੇ ਸੋ ਨਿਰਭੈ।
ਪ੍ਰਕਾਸ਼ ਹੋ। ਪ੍ਰਕਾਸ਼ ਹੋ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਇੱਕ ਤਾਂ ਆਪਣੀ ਰਾਜੇ ਨਾਲ ਯਾਰੀ। ਰਾਜਾ ਕੌਣ? ਨਰੇਸ਼। ਨਰੇਸ਼ ਦਾ ਮਤਲਬ ਸਾਰੇ ਸਮਝਦੇ ਹੋਵਾਂਗੇ ਆਪਾਂ ਕੀ ਹੈ। ਦੂਜੀ ਗੱਲ, ਮੈਕਸਿਮਮ ਸਾਰੇ ਜਣੇ ਆਪਣੇ ਸ਼ਬਦਾਂ 'ਚ ਕੀ ਕਹਿੰਦੇ ਆ? ਵੀਰੇਸ਼ ਔਰ ਸ਼ੇਰੇ ਭਾਵਾਧਸ। ਇਹ ਦੋ ਗੱਲਾਂ ਦਾ ਤੁਹਾਨੂੰ ਥੋੜਾ ਕੰਕਲੂਡ ਕਰਕੇ ਦੱਸੂਗਾ ਵੀ ਕੀ ਮਤਲਬ ਹੈ। ਉਹ ਗੱਲਾਂ ਦਾ ਮਤਲਬ ਕੀ ਹੈ? ਰਾਣੀ ਨੂੰ ਸ਼ਿਵਾ ਕਹਿੰਦੇ, ਕਾਲੀ ਨੂੰ। ਬੰਦੇ ਆਪਣੇ ਆਪਣੇ ਹਿਸਾਬ ਨਾਲ ਐਕਸਪਲੇਨ ਕਰਦੇ ਆ, that is different thing. ਲੇਕਿਨ ਕਾਲੀ ਕੌਣ ਆ? ਕਾਲੀ ਕੌਣ ਆ? ਇਹ ਤੁਹਾਨੂੰ ਤੇਜ ਦਿੰਦੀ ਆ। ਕਾਲੀ ਕੌਣ ਆ? ਜਿਹੜੀ ਤੁਹਾਡੇ ਵਿੱਚ ਬਲੱਡ ਨੂੰ ਗਰਮ ਕਰਕੇ ਦੂਜਿਆਂ ਤੇ ਇੰਪੈਕਟ ਕਿੱਦਾਂ ਕਰਨਾ, ਆਪਣੇ ਕੰਮ ਨੂੰ ਕਿਵੇਂ ਸਿਰੇ ਚਾੜਨਾ, ਉਹਦਾ ਮਤਲਬ ਹੈ। ਦੇਖ ਸ਼ਿਵਾ ਬਰਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ, ਨਾ ਕਰੋ ਸੇ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੂਜੀ ਗੱਲ ਜਿਹੜੀ ਮੈਂ ਸ਼ੁਰੂਆਤ ਕੀਤੀ, ਔਰ ਸ਼ੇਰਾਂ ਨਾਲ ਕਦੇ ਗਿੱਦੜਾਂ ਦੀ ਯਾਰੀ ਲੱਗਦੀ ਦੇਖੀ ਆ? ਇਹਦਾ ਅੰਡਰਸਟੂਡ ਕੀ ਮਤਲਬ ਆ ਕਿ ਜੇ ਸ਼ੇਰ ਇਹ ਬੈਠਾ ਸਾਡੇ ਕੋਲ ਤਾਂ ਤੁਸੀਂ ਵੀ ਸਾਰੇ ਕੀ ਆਟੋਮੈਟਿਕਲੀ ਸ਼ੇਰ ਹੋ। ਤੇ ਸ਼ੇਰ ਕਦੇ ਗਰਦਨ ਸਿੱਟ ਕੇ ਬੈਠੇ ਦੇਖਿਆ ਵਾ? ਸ਼ੇਰ ਦਾ ਕੰਮ ਹੀ ਹੈ ਇੱਕਦਮ ਬਿਲਕੁਲ ਐਕਟਿਵ ਰਹਿਣਾ। ਸ਼ੇਰ ਦਾ ਕੰਮ ਹੈ ਇੱਕਦਮ ਬੱਬਰ ਸ਼ੇਰ ਵਾਂਗੂ ਤੁਸੀਂ ਚਾਰਜ ਰਹਿਣਾ। ਔਰ ਦੂਜੀ ਵੱਡੀ ਗੱਲ, ਕਹਿੰਦੇ ਜਦੋਂ ਜੰਗ ਲੱਗ ਜਾਂਦੀ ਨਾ, ਉਦੋਂ ਅਗਰ ਫੌਜਾਂ ਸਿਰ ਸਿੱਟ ਕੇ ਬਹਿ ਜਾਣ ਤੇ ਉਹ ਤਿਆਰੀ ਫਿਰ ਕਰਨ ਦਾ ਕੋਈ ਮਜ਼ਾ ਨਹੀਂ ਆਉਂਦਾ।
ਇਸ ਟਾਈਮ ਫੌਜਾਂ ਨੂੰ ਚਾਰਜ ਰਹਿਣ ਦੀ ਜ਼ਰੂਰਤ ਆ। ਇਸ ਟਾਈਮ ਸ਼ੇਰੇ ਭਾਵਾਧਸ ਨੂੰ ਬੂਸਟ ਕਰਨ ਦੀ ਜ਼ਰੂਰਤ ਆ। ਇਸ ਟਾਈਮ ਤੁਹਾਡੇ ਹੌਸਲੇ ਦੀ, ਤੁਹਾਡੀ ਤਾਕਤ ਦੀ, ਤੁਹਾਡੀ ਮੋਟੀਵੇਸ਼ਨ ਦੀ ਜ਼ਰੂਰਤ ਆ ਉਹਨਾਂ ਨੂੰ। ਇਸ ਕਰਕੇ ਆਪਾਂ ਸਾਰਿਆਂ ਨੇ, ਇਹ ਨਹੀਂ ਹੁੰਦਾ ਕਹਿੰਦੇ ਨਾ ਵੀ ਬਹੁਤ ਦੇਖੋ ਭਾਈ ਸਾਹਿਬ ਆਪਣੇ ਰੇਲਾ ਸਾਹਿਬ, ਠੀਕ ਆ।
ਮੈਂ ਵੀ ਇਕੱਲੇ ਦੀ ਐਗਜ਼ਾਮਪਲ ਇਸ ਕਰਕੇ ਦੇ ਰਿਹਾ, ਇਹਦੇ ਨਾਲ ਬੈਠੇ ਆ ਭਾਈ
ਦੇਖੋ, ਸਾਰੇ ਐਵਰੀਬਾਡੀ is doing ਆਪਣੇ ਆਪਣੇ ਐਂਡ ਤੇ, ਤੁਸੀਂ ਸਾਰੇ ਬਹੁਤ ਵਧੀਆ ਕਰ ਰਹੇ ਹੋ, ਲੇਕਿਨ ਇਹ ਹੁੰਦਾ ਵੀ ਕਈ ਵਾਰ ਕੋਈ ਐਗਜ਼ਾਮਪਲ ਸੈੱਟ ਹੋ ਜਾਂਦੀ ਵੀ ਯਾਰ ਇਹਨਾਂ ਨੇ ਵਧੀਆ ਕੀਤਾ ਤੇ ਮੈਂ ਇਹਨਾਂ ਤੋਂ ਵਧੀਆ ਕਰਕੇ ਦਿਖਾਵਾਂ।
ਧੰਨਵਾਦ, ਜੈ ਵਾਲਮੀਕੀ। ਹੁਣ ਮੈਂ ਬੇਨਤੀ ਕਰਾਂਗਾ ਵੀਰ ਪ੍ਰਦੀਪ ਲਾਂਬਾ ਜੀ, ਅੰਬੇਡਕਰ ਸੰਘਰਸ਼ ਮੋਰਚੇ ਦੇ ਸਾਡੇ ਪ੍ਰਧਾਨ ਹੈ, ਉਹਨਾਂ ਦੀ ਕੀ ਤਿਆਰੀ ਹੈ, ਕਿਵੇਂ ਪਹੁੰਚਣਗੇ, ਉਹ ਜ਼ਰੂਰ ਆਪਣੇ ਬਾਰੇ ਸਾਰੇ ਸਾਥੀਆਂ ਨੂੰ ਦੱਸਣ।
ਆਵਾਜ਼ ਥੋੜੀ ਉੱਚੀ।
ਦਿਨੇਸ਼ श्री भावाधस नरेश धींगान जी और सारी भावाधस की टीम, डॉक्टर अम्बेडकर सदन बैठे हैं सारी टीम। सब तो पहले सारों को जय भीम,
ਜੈ ਭਾਰਤ।
क्योंकि आज भगवान वाल्मीकि जी का वो करना,
ਆਓ।
सारे बैठे सारे जिम्मेदार ही हैं। प्रोग्राम धींगान साहब का नहीं है, प्रोग्राम हमारे जितने भी मेंबर गण एक कार्यकर्ता की जिम्मेदारी बनती है। मैं अपने ਵੱਲੋਂ सेवा तो मेरी पहुंच गई और और होगी वो भी करूंगा। चार बसें, तीन बसें, एक छोटा हाथी, दो ट्रैक्टर ट्राली, लगभग दो सौ सवा दो सौ बंदा। और एक चीज और कह रहा मैं, यहाँ बोल के जाना और करके दिखाना। मैं पहले भी बोल रहा सीगा, आज फिर बोल रहा और फिर विश्वास भी दिला रहा कि बाहर वीडियोग्राफी होनी चाहिए कि ये बंदे सौ बंदे बोल के सौ लेके भी आया या खाली हवा में दस बंदे आके फोटो करा के चले। सौ मैं बोल रहा, बाद में पैंतीस सौ कहने लगा, क्योंकि वो संगठन थोड़ा सा वो हो रहा था। राजू नाहर जी की बात थी, उन्होंने कहा पैंतीस सौ भी मिलेगी।
ਕੋਈ ਗੱਲ
मैंने कहा कोई बात नहीं।
ਜੈ ਭੀਮ, ਜੈ ਭਾਰਤ। ਅੱਜ ਦੀ ਮੀਟਿੰਗ ਦੇ ਵਿੱਚ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਵੀਰੇਸ਼ ਨਰੇਸ਼ ਧੀਂਗਾਨ ਜੀ, ਰਾਸ਼ਟਰੀ ਨਿਰਦੇਸ਼ਕ ਭਾਰਤੀ ਵਾਲਮੀਕਿ ਧਰਮ ਸਮਾਜ ਭਾਵਾਧਸ, ਤੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ਠ ਰਵੀ ਬਾਲੀ ਜੀ, ਤੇ ਦਰਜਾ ਬ ਦਰਜਾ ਆਏ ਸਾਰੇ ਪੰਜਾਬ ਦੀ ਲੁਧਿਆਣੇ ਦੀ ਭਾਵਾਧਸ ਦੀ ਟੀਮ ਆ, ਉਹਦੀ ਅਗਵਾਈ ਦੇ ਵਿੱਚ ਗੱਡੀ ਜਾ ਰਹੀ ਹੈ।
ਹਾਂ ਹਾਂ, ਵਧਾ ਲਓ, ਵਧਾ ਲਓ।
ਤੇ ਉਹਦੇ ਲਈ ਮੈਂ ਤਾਂ ਇੱਕ ਹੀ ਬੇਨਤੀ ਕਰ, ਵੱਧ ਤੋਂ ਵੱਧ ਗਿਣਤੀ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਇੰਨੇ ਲੈ ਕੇ ਆਉਂਗਾ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲੈ ਕੇ ਆਉਣਾ।
ਫਿਲਹਾਲ ਜੋ ਤਿਆਰੀ ਹੋਈ ਹੈ ਤੁਹਾਡੀ, ਜਿੰਨੇ ਕਾਰਡ ਤੁਹਾਡੇ
ਮੈਂ ਤਾਂ ਜੋ ਬੋਰਡ ਸੀ ਉਹ ਲਵਾਤੇ, ਬਾਕੀ ਸਾਰਿਆਂ ਨੂੰ ਮੈਂ ਮੈਸੇਜ ਵੀ ਲਾਤੇ ਜੀ।
ਠੀਕ।
ਵੱਧ ਤੋਂ ਵੱਧ, ਮੈਂ ਇਹ ਨਹੀਂ ਕਹਿੰਦਾ ਇੰਨੇ ਲੈ ਕੇ ਆਉਂਗਾ, ਮੈਂ ਕਰਕੇ ਦਿਖਾਊਂਗਾ ਜੀ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚਾਂਗੇ ਤੇ ਸਾਰੀ ਲੜਾਈ ਹੈ ਤੇ ਪ੍ਰੋਗਰਾਮ ਵੀ ਮਾਨ ਸਨਮਾਨ ਦਾ ਵਾ। ਸਾਰਿਆਂ ਨੇ ਮਿਹਨਤ ਕਰਕੇ ਇਹਨੂੰ ਸਫਲ ਕਰਕੇ ਦਿਖਾਣਾ ਵਾ ਕਿ ਸਾਰੇ ਲੁਧਿਆਣੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਗੱਲ ਹੋਵੇ ਕਿ ਦਰੇਸੀ ਦੇ ਮੈਦਾਨ ਦੇ ਵਿੱਚ ਜੇ ਵੀਰੇਸ਼ ਨਰੇਸ਼ ਧੀਂਗਾਨ ਜੀ ਦੀ ਅਗਵਾਈ ਦੇ ਵਿੱਚ, ਸੰਗਠਨ ਦੀ ਅਗਵਾਈ ਦੇ ਵਿੱਚ ਕੋਈ ਸ਼ੋਭਾ ਯਾਤਰਾ ਨਿਕਲੀ ਹੈ ਤੇ ਉਹਦੀ ਪੂਰੀ ਚਰਚਾ ਦਾ ਵਿਸ਼ੇ ਬਣੇ ਤੇ ਸਭ ਤੋਂ ਜ਼ਿਆਦਾ ਜਿਹਦਾ।
ਜੀ ਸਾਰਿਆਂ ਨੂੰ ਜੈ ਵਾਲਮੀਕੀ।
ਅਸੀਂ ਵੱਧ ਤੋਂ ਵੱਧ ਜੀ ਸੱਠ ਸੱਤਰ ਬੰਦਿਆਂ ਨੂੰ ਫੋਨ ਕਰ ਦਿੱਤੇ ਹੋਏ ਆ। ਉਹਨਾਂ ਨੂੰ ਕਿਹਾ ਸਾਰੇ ਚਾਰ ਚਾਰ ਪੰਜ ਪੰਜ ਬੰਦੇ ਲੈ ਕੇ ਆਇਓ, ਜਿੰਨੀ ਵੱਧ ਤੋਂ ਵੱਧ ਸੰਗਤ ਹੋਊਗੀ ਲੈ ਕੇ ਆਵਾਂਗੇ। ਜੋ ਚੌਦਾਂ ਹਜ਼ਾਰ ਰੁਪਈਆ ਲਾਇਆ ਸੀਗਾ, ਉਹ ਸੱਤ ਹਜ਼ਾਰ ਤੁਹਾਨੂੰ ਦੇਤਾ ਵਾ, ਸੱਤ ਹਜ਼ਾਰ ਇਹਨਾਂ ਨੂੰ। ਕੈਸ਼ੀਅਰ ਸਾਹਿਬ, ਨੋਟ ਕਰ ਲਿਓ।
ਬੇਸਨ ਦੀ
ਤੇ ਜਿੰਨਾ ਵੱਧ ਤੋਂ ਵੱਧ ਹੋ ਸਕੂਗਾ ਸਹਿਯੋਗ ਕਰਾਂਗੇ, ਲੈ ਕੇ ਵੀ ਆਵਾਂਗੇ।
ਦਸ ਕੁ ਸਮੋਸੇ।
ਤੇ ਹੋਰ ਰਹਿ ਗਏ ਇੱਕ ਦੋ ਦਿਨ ਰਹਿ ਗਏ, ਰਾਈਟ, ਉੱਥੇ ਪਹੁੰਚਣੇ ਚਾਹੀਦੇ ਆ। ਜੈ ਵਾਲਮੀਕੀ।
ਕਿਉਂਕਿ ਉਹਨਾਂ ਦੇ ਅੰਕ ਵੀ ਰਹਿੰਦੇ ਆ, ਉਹ ਆਪ ਹੈ ਨਹੀਂ।
ਆ ਗਏ ਜੀ, ਆ ਗਏ ਜੀ। ਤਿਆਰੀਆਂ ਸੰਬੰਧੀ ਪੰਜ ਤਰੀਕ ਦੀ ਸ਼ੋਭਾ ਯਾਤਰਾ ਬਾਰੇ ਗੱਲ ਹੋ ਰਹੀ ਹੈ ਜੀ, ਤੇ ਮੈਂ ਧੀਂਗਾਨ ਸਾਹਿਬ ਨੂੰ ਪਹਿਲਾਂ ਵੀ ਯਕੀਨ ਦਵਾਇਆ ਸੀਗਾ ਜੀ, ਤਿੰਨ ਟਰਾਲੀਆਂ, ਇੱਕ ਖੂਬਸੂਰਤ ਪਾਲਕੀ ਔਰ ਇੱਕ ਬੈਂਡ ਦੀ ਮੇਰੀ ਜ਼ਿੰਮੇਵਾਰੀ ਲੱਗੀ ਹੈ ਜੀ। ਹੁਣ ਮੈਂ ਪੰਜ ਟਰਾਲੀਆਂ ਕਰਨੀਆਂ ਜੀ, ਇੱਕ ਖੂਬਸੂਰਤ ਪਾਲਕੀ
ਸ਼ੋਭਾ ਯਾਤਰਾ ਹੈਗੀ ਆ, ਇਸ ਵਿਸ਼ੇ ਦੇ ਵਿੱਚ ਅਸੀਂ ਅੰਬੇਡਕਰ ਭਵਨ ਤੋਂ ਚਾਰ ਗੱਡੀਆਂ ਔਰ ਘੱਟੋ ਘੱਟ ਡੇਢ ਦੋ ਸੌ ਮੁੰਡਾ ਲੈ ਕੇ ਆਵਾਂਗੇ।
ਗੱਡੀਆਂ ਕਿਹੜੀ?
ਹਾਂ, ਇੱਕ ਤਾਂ ਆਪਣੇ ਚਾਰ ਪੰਜ ਗੱਡੀਆਂ ਹੋ ਗਈਆਂ, ਜਿਹੜੀ ਆਮ ਗੱਡੀਆਂ ਹੁੰਦੀਆਂ, ਉਹਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਮੁੰਡੇ ਹੋਊਗੇ ਅਸੀਂ ਜ਼ਰੂਰ ਲੈ ਕੇ ਆਵਾਂਗੇ, ਜੋ ਸੇਵਾ ਲਾਉਂਗੇ।
ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਆ ਰਿਹਾ ਜੀ, ਉਹਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ। ਤਿਆਰੀ ਜੀ, ਆਪਾਂ ਉਧਰ ਬੋਰਡ ਲਵਾਏ ਸੀ ਜੀ ਕੁਝ, ਤੇ ਕੁਝ ਆਪਣੀ ਸੇਵਾ ਇਹਨਾਂ ਕੋਲ ਲੋਟ ਸਾਹਿਬ ਕੋਲ ਪਹੁੰਚ ਚੁੱਕੀ ਹੈ ਜੀ। ਠੀਕ ਹੈ ਜੀ। ਬਾਕੀ ਜੀ ਸਾਡੇ ਘਰੋਂ ਜੀ ਅਸੀਂ ਚਾਰ ਪੰਜ ਫੈਮਿਲੀ
ਬੰਦੇ ਹੈਗੇ, ਬਾਕੀ ਬੱਤੀ ਸੀਟਰ ਬੱਸਾਂ ਕੀਤੀਆਂ, ਦੋ ਬੱਸਾਂ ਨੇ, ਬਾਕੀ ਕਨਵੇਂਸ ਤੇ ਆਉਣਗੇ ਆਪਣੇ। ਠੀਕ ਹੈ। ਬੋਰਡ ਜਿਹੜੇ ਸੀ ਆਲਵੇਜ਼ ਜਿਹੜੇ ਬਣਵਾਏ ਸੀ, ਉਹ ਮੈਂ ਸਾਰੇ ਲਾ ਦਿੱਤੇ। ਕੁਝ ਭਾਰਤ ਦੇ ਚੌਂਕ ਲੱਗੇ ਆ ਤੇ ਕੁਝ ਸਮਰਾਲਾ ਚੌਂਕ ਲੱਗੇ, ਤਾਜਪੁਰ ਲੱਗੇ। ਠੀਕ ਹੈ। ਔਰ ਥੋੜੀ ਡਿਟੇਲ ਦੇਣਾ ਜੀ, ਉਹ ਜਿਹੜੇ ਕੈਸ਼ ਦੀ ਨਾਲ ਔਰ ਮੋਸਟਲੀ ਡਿਟੇਲ ਸਾਡੇ ਕਰ ਦਿੱਤੀ ਜਾਵੇ, ਜਿਹੜੀ ਵੀ ਲੰਗਰ ਦੀ ਲਿਸਟ ਹੈ, ਜਿਹਦੇ ਜਿਹਦੇ ਵਿੱਚ ਆਪਣਾ ਸਾਰਿਆਂ ਦਾ ਸਹਿਯੋਗ ਹੋਊਗਾ, ਉਹ ਆਪਣਾ ਆਪਣਾ ਕਰਕੇ ਆਪਾਂ ਲੰਗਰ ਦਾ ਘੱਟੋ ਘੱਟ ਬਾਹਰੋਂ ਬਾਹਰ ਕਰ ਲਈਏ, ਉਹ ਕਿਸੇ ਦੇ ਵਜਨ ਨਾ ਆਵੇ। ਜਾਵਾਂਗੇ ਕੀ ਕਰਨਾ।
ਅੱਧੇ ਘੰਟੇ ਚ ਆ ਜਾਣਾ।
ਅਤੇ ਇਸ ਮੀਟਿੰਗ ਦੀ ਅਧਿਅਕਸ਼ਤਾ ਕਰ ਰਹੇ ਰਾਸ਼ਟਰੀ ਨਿਰਦੇਸ਼ਕ ਵੀਰੇਸ਼ ਨਰੇਸ਼ ਧੀਂਗਾਨ ਜੀ, ਵੀਰ ਸ੍ਰੇਸ਼ਟ ਰਵੀ ਬਾਲੀ ਜੀ, ਵੀਰ ਸ੍ਰੇਸ਼ਟ ਅਜੇਪਾਲ ਦਿਸ਼ਾਵਰ ਜੀ ਤੇ ਜ਼ਿਲ੍ਹਾ ਅਧਿਅਕਸ਼ ਟਿੰਕਾ ਚੰਡਾਲੀਆ ਜੀ ਅਤੇ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜਿਹੜੀ ਮੀਟਿੰਗ ਕੀਤੀ ਗਈ ਵਿਸ਼ੇਸ਼?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਵੀਰ ਸ੍ਰੀ ਨਰੇਸ਼ ਧੀਂਗਾਨ ਜੀ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ ਔਰ ਅਸੀਂ
ਆਪ ਜੀ ਦੇ ਮੀਡੀਆ ਮਾਧਿਅਮ ਤੋਂ ਪੂਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਸੱਤ ਤਰੀਕ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ ਵਾ। ਉਸੇ ਲੜੀ ਦੇ ਵਿੱਚ ਭਾਰਤੀਯ ਵਾਲਮੀਕਿ ਧਰਮ ਸਮਾਜ ਵੱਲੋਂ ਵੀ ਲੁਧਿਆਣੇ ਦੀ ਪਾਵਨ ਧਰਤੀ ਉੱਤੇ ਦਰੇਸੀ ਦੇ ਖੁੱਲ੍ਹੇ ਮੈਦਾਨ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਜਿਹੜਾ ਵਾ ਉਹ ਆਯੋਜਨ ਹੋਣ ਜਾ ਰਿਹਾ ਵਾ। ਮੈਂ ਆਪ ਜੀ ਦੇ ਮੀਡੀਆ ਮੀਡੀਆ ਦੇ ਚੈਨਲ ਮਾਧਿਅਮ ਰਾਹੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪੂਰੇ ਪਰਿਵਾਰ ਸਮੇਤ ਇਸ ਸ਼ੋਭਾ ਯਾਤਰਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਬਣਾਉਣ ਲਈ ਸੰਗਠਨ ਦੇ ਵਿੱਚ ਸ਼ਾਮਲ ਹੋ ਔਰ ਸ਼ੋਭਾ ਵਧਾਉਣ ਲਈ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ। ਉਹ ਇੱਧਰ ਆਓ।
ਆਜੋ ਨਾਲ ਆਓ ਤੁਸੀਂ, ਇੱਧਰ ਆਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ।
ਉਹ ਨਹੀਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪਾਵਨ ਪ੍ਰਗਟ ਉਤਸਵ ਸੱਤ ਅਕਤੂਬਰ ਨੂੰ ਪੂਰੀ ਦੁਨੀਆ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਉਸੀ ਲੜੀ ਦੇ ਵਿੱਚ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚੋਂ ਪੰਜ ਅਕਤੂਬਰ ਦਿਨ ਐਤਵਾਰ ਨੂੰ ਸਮਾਂ ਦੋ ਵੱਜ ਕੇ ਚਾਰ ਮਿੰਟ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੀਰੇਸ਼ ਨਰੇਸ਼ ਧੀਂਗਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਵੀਰ ਸ਼੍ਰੇਸ਼ਠ ਰਵੀ ਵਾਲੀ ਜੀ, ਵੀਰ ਸ਼੍ਰੇਸ਼ਠ ਅਜੇਪਾਲ ਜੀ ਦੀ ਤੇ ਭਾਵਾਧਸ ਦੀ ਜਿਹੜੀ ਜ਼ਿਲ੍ਹੇ ਦੀ ਟੀਮ ਆ ਉਹਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਹੈ। ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਇਹੀ ਅਪੀਲ ਆ ਵੀ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਆਪਣੇ ਪਰਿਵਾਰ ਸਹਿਤ, ਸਾਥੀਆਂ ਸਹਿਤ ਪੰਜ ਤਰੀਕ ਨੂੰ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਜ਼ਰੂਰ ਪਹੁੰਚੋ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਦੇਖੋ, ਪੂਰੇ ਭਾਰਤ ਵਿੱਚ ਭਗਵਾਨ ਵਾਲਮੀਕੀ ਜੀ का प्रकाश उत्सव मनाया जा रहा है। उसी लड़ी ਵਿੱਚ ਲੁਧਿਆਣਾ की पवित्र धरती ਤੋਂ ਦਰੇਸੀ ਗਰਾਊਂਡ ਤੋਂ आसमानी ध्वज के नीचे वीर श्रेष्ठ नरेश धींगान जी, वीर वीरेश नरेश धींगान जी की अध्यक्षता में पहले समागम होगा, उसके बाद शोभा यात्रा निकलेगी। और जहाँ तक भी मेरा अनुमान है, आपको देखने को मिलेगा जो शोभा यात्रा का जो रूप है वो अलग से ही मिलेगा आपको। बहुत ही श्रद्धालु और सब में उत्साह है लुधियाना वासियों में। जितने भी वार्ड काउंसलर, जितने भी एरिए पड़ रहे काउंसलरी के या पिंड देहात पड़ रहा, उन्होंने बहुत उत्साह है, बहुत ज़्यादा संख्या में पहुंचेंगे अपनी अलग अलग झांकियाँ बना के। और मेरी सभी से अपील है कि सभी ने पाँच तारीख ਨੂੰ दो बजे ਦਰੇਸੀ ਗਰਾਊਂਡ ਪਹੁੰਚ ਜਾਣਾ ਸਾਰਿਆਂ ਨੂੰ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਧੰਨਵਾਦ ਤੁਹਾਡਾ ਬਹੁਤ ਬਹੁਤ।